ਲੈਂਦੇ।
ਹੂੰ। ਆਹ ਲਾ ਯਾਰ ਟੋਪੀ।
ਉਹਨਾਂ ਮੈਂ ਯੂਪੀ 'ਚ ਦੀ ਆ।
ਅੱਛਾ।
ਐ ਇੱਥੇ ਆਪਣੇ ਪੰਜਾਬੀ 'ਚ ਨਾ ਸਰਦਾਰ ਟਰੱਕਾਂ ਵਾਲੇ ਇਕੱਠੇ ਹੋ ਜਾਂਦੇ, ਮੁਸਲਮਾਨ ਹੋ ਜਾਂਦੇ, ਚੌਧਰੀ ਹੋ ਜਾਂਦੇ।
ਹਾਂ। ਅੱਡੋ ਅੱਡੀ ਤਰ੍ਹਾਂ ਸਾਰੇ।
ਹਾਂ, ਉਹ ਉਹ ਕਹਿਣ ਲੱਗੇ, ਐਂ ਗੱਲਾਂ ਚੱਲਦੀਆਂ ਚੱਲਦੀਆਂ, ਆਖੇ ਯਾਰ ਇਹ ਸਿੱਖਾਂ ਦੇ ਤਾਂ ਨਾ ਬਾਰਾਂ ਪਤਾ ਨਹੀਂ ਕਦੋਂ ਵੱਜਦੇ ਹੁੰਦੇ ਨੇ। ਇਹ ਇੱਕ ਇਤਿਹਾਸ ਦੀ ਗੱਲ ਹੈ, ਇਹਨੂੰ ਪਤਾ ਨਹੀਂ ਲੋਕਾਂ ਨੂੰ ਆਮ ਨੂੰ।
ਹੂੰ।
ਉਹ ਭਾਈ ਬੰਦੇ, ਮੈਂ ਨਾ ਆ ਕੇ ਆ ਗਿਆ, ਮੈਂ ਉਹਨਾਂ ਆਈਆਂ ਗੱਲਾਂ ਕਰਨ ਲੱਗਿਆ। ਉਹ ਸਾਡਾ ਉਹ ਕਹਿੰਦਾ ਸਾਡਾ ਬੰਦਾ ਆਉਣ ਵਾਲਾ। ਮੈਂ ਆ ਗਿਆ। ਮੈਨੂੰ ਕਹਿੰਦੇ ਵੀ ਸ਼ੇਰਾ ਗੱਲ ਸੁਣ।
ਹੂੰ।
ਕਹਿੰਦੇ ਯਾਰ ਇਹ ਕਹਿੰਦੇ ਵੀ ਤੁਹਾਡੇ ਕਮਲੇ ਸਿੱਖਾਂ ਦੇ ਬਾਰਾਂ ਦਾ ਨਹੀਂ ਪਤਾ ਕਦੋਂ ਵੱਜਦੇ ਨੇ। ਮੈਂ ਕਿਹਾ ਦੱਸ ਤਾਂ ਦੇ, ਲੜਾਈ ਹੋਊ।
ਹੂੰ।
ਕਹਿੰਦੇ ਪੱਤੇ ਢਾ ਦਿਆਂਗੇ, ਮੇਰੇ ਸਾਹ ਲਟਿਆ ਦਿਆਂਗੇ ਇਹਨੂੰ, ਕੋਟ ਕੋਟ ਡਾਂਗਾ ਨਾ। ਕਹਿੰਦੇ ਪਰਵਾਹ ਨਾ, ਮੈਨੂੰ ਮੋੜਾਂ ਦੀ ਦਿਆ, ਵੱਡੇ ਮੋੜਾਂ ਦੇ ਉੱਤੇ ਪੰਜ ਸੱਤ ਗੱਡੀਆਂ ਨੇ।
ਅੱਛਾ।
ਜਿਹੜੇ ਬਾਜ਼ਾਰ ਦੂਜਾ ਮੋੜ ਆ ਇੱਧਰਲਾ ਸ਼ਹਿਰ ਮੋੜ।
ਸਮਝ ਗਿਆ, ਹਾਂ, ਵੱਡਾ ਮੋੜ ਵੀ।
ਹਾਂ, ਇੱਕ ਚੌਧਰੀ ਸੀਗਾ, ਚੌਧਰੀ ਨੂੰ ਪਤਾ ਸੀਗਾ।
ਹੂੰ।
ਮੈਂ ਕਿਹਾ ਦੱਸੀਏ? ਕਹਿੰਦੇ ਦੱਸ ਦਿਓ।
ਹੂੰ।
ਮੈਂ ਕਿਹਾ ਸਾਡੇ ਚਾਲੀ ਪੰਤਾਲੀ ਸਿੱਖ ਸੀਗੇ ਮਹਾਂ ਸਿੰਘ ਦੇ ਨਾਲ, ਜੰਗਲ 'ਚ ਬੈਠੇ ਸੀ।
ਹੂੰ। ਹੂੰ।
ਤੁਹਾਡੇ ਹਿੰਦੂਆਂ ਦੀ ਸੌ ਕੁੜੀ ਮੁਸਲਮਾਨ ਇਕੱਠੀ ਕਰਕੇ ਨਾ ਗੱਡਿਆਂ 'ਚ ਲੱਦ ਕੇ ਮਹਾਂ ਲਈ ਜਾਂਦੇ ਸੀ ਦਿੱਲੀ ਨੂੰ।
ਹੂੰ।
ਉਹ ਚਾਂਗਾਂ ਮਾਰਦੀਆਂ ਸੀ ਵੀ ਸਾਨੂੰ ਛਡਾਓ, ਕੋਈ ਛਡਾਓ। ਜੋ ਸਿੱਖਾਂ ਨੂੰ ਸੁਣਿਆ, ਸਿੱਖ ਕਹਿੰਦੇ ਵੀ ਘੇਰੀਏ। ਉਹ ਮਹਾਂ ਸਿੰਘ ਜਥੇਦਾਰ ਕਹਿੰਦਾ ਫੌਜ ਵਾਲੀ, ਆਪਾਂ ਬੰਦੇ ਥੋੜ੍ਹੇ ਆ, ਨੁਕਸਾਨ ਹੋ ਜੂ।
ਹੂੰ। ਹੂੰ।
ਕਹਿੰਦੇ ਜੀ ਫਿਰ ਆਪਾਂ ਨੂੰ ਗੁਰੂ ਨੇ ਕਿਹਾ ਵੀ ਜ਼ੁਲਮ ਦੇਖਣਾ ਨਹੀਂ। ਕਹਿੰਦਾ ਜ਼ੁਲਮ ਦੇਖਦੇ ਨਹੀਂ, ਪਰਵਾਹ ਨਾ ਉਹਨੂੰ, ਪਰ ਫਿਰ ਵੀ ਮਹਾਰਾਜ ਨੇ ਕਿਹਾ ਸੀ ਸਿੱਖਾਂ ਨੂੰ ਵੀ ਹੋਸ਼ ਦੇ ਨਾਲ ਜੋਸ਼ ਦੀ ਲੋੜ ਹੈ।
ਹੂੰ।
ਜੇ ਹੁਣ ਤੁਸੀਂ ਪੰਜ ਹੋ, ਮੈਂ ਉੱਥੇ ਇਕੱਲਾ ਪੰਗੇ ਲਊ, ਤੁਸੀਂ ਮੇਰੇ ਬੱਖੀਆਂ ਰਾਹ ਦਿਓਗੇ, ਮੈਂ ਉਦੋਂ ਭੱਜ ਜਾਂ ਇਕੱਲੇ ਇਕੱਲੇ ਨੂੰ ਕੁੱਟ ਦਿਆਂ।
ਹੂੰ। ਹੂੰ।
ਮਹਾਰਾਜ ਨੇ ਕਿਹਾ ਸੀ ਸਿੱਖਾਂ ਨੂੰ ਵੀ ਇਕੱਲੀ ਜੋਸ਼ 'ਚ ਹੀ ਨਹੀਂ ਰਹਿਣਾ, ਹੋਸ਼ ਵੀ ਵਰਤਣੀ ਹੈ।
ਨਾਲ।
ਮਾਸੂਵਾੜੇ 'ਚ ਮਹਾਰਾਜ ਨੇ ਹੋਸ਼ ਵਰਤੀ ਸੀ। ਜੇ ਕਿਤੇ ਉਵੇਂ ਜ਼ਿਕਰ ਨਿਕਲਦਾ ਕਿਵੇਂ ਨਿਕਲਣ ਦੇ ਨਾਕੇ ਲੱਗੇ ਸੀਗੇ ਉੱਥੇ।
ਹੂੰ।
ਬਦਲਿਆ ਢਾਂਚਾ ਬਦਲਿਆ, ਉੱਚ ਦਾ ਪੀਰ ਬਣਿਆ, ਕੇਸ ਖੋਲ੍ਹ ਕੇ ਮਗਰ ਨੂੰ ਖੰਡਿਆਏ, ਸਿੱਖਾਂ ਨੂੰ ਬੁਰਕੇ ਪਵਾਤੇ, ਪਠਾਣੀ ਵਰਦੀਆਂ ਪਵਾਤੀਆਂ।
ਹੂੰ। ਹੂੰ।
ਉਹ ਕਹਿਣ ਲੱਗੇ, ਕਹਿੰਦੇ ਚੰਗਾ ਜੀ ਭਾਈ, ਕਹਿੰਦਾ ਪਿੱਛਾ ਕਰੋ। ਦਿੱਲੀ ਤੋਂ ਉਰੇ ਪਿਪਲੀ ਸ਼ਹਿਰ ਹੈ, ਉੱਥੇ ਜਾ ਕੇ ਉਹਨਾਂ ਨੇ ਭਾਈ ਡੇਰਾ ਲਾ ਲਿਆ।
ਹੂੰ।
ਡੇਰਾ ਲਾਇਆ, ਇੱਕ ਸਿੱਖ ਗਿਆ ਤੇ ਕੁੜੀਆਂ ਉਹਨਾਂ ਨੇ ਤੰਬੂਆਂ 'ਚ ਨੂੜਤੀਆਂ ਦੋ 'ਚ, ਤੇ ਆਪ ਸ਼ਰਾਬਾਂ ਪੀਣ ਲੱਗ ਗਏ ਮੁਸਲਮਾਨ।
ਠੀਕ ਹੈ।
ਤੇ ਉੱਥੇ ਪਹਿਰੇ ਲਾਤੇ ਚਾਰ ਬੰਦਿਆਂ ਦੇ, ਘੋੜੇ ਬੰਨ੍ਹਤੇ ਇੱਕ ਪਾਸੇ ਤੇ ਫੌਜ ਨੇ।
ਠੀਕ ਹੈ।
ਜਦੋਂ ਵਾਹਵਾ ਹਨੇਰਾ ਹੋ ਗਿਆ, ਸਿੱਖ ਆਇਆ। ਸਿੱਖ ਕਹਿੰਦਾ ਜਥੇਦਾਰ ਨੂੰ, ਹਾਂ ਵੀ ਜਥੇਦਾਰ, ਕਹਿੰਦੇ ਦੱਸ ਭਾਈ ਸਿੰਘਾ। ਕਹਿੰਦਾ ਜੀ ਵੀ ਚੜ੍ਹਦੇ ਵਾਲੇ ਪਾਸੇ ਤਾਂ ਘੋੜੇ ਨੇ
ਹੂੰ।
ਇੱਕ ਸਾਈਡ ਤੇ ਨੇ।
ਹੂੰ।
ਕਹਿੰਦਾ ਠੀਕ ਆ। ਕਹਿੰਦਾ ਛਿਪਦੇ ਵਾਲੇ ਪਾਸੇ ਕੁੜੀਆਂ ਤੰਬੂ 'ਚ ਨੇ ਗੀਆਂ, ਚਾਰੇ ਤੰ ਦੋ ਤੰਬੂਆਂ ਦੇ ਉੱਤੇ ਚਾਰ ਬੰਦੇ ਪਹਿਰੇ ਤੇ ਆ।
ਹੂੰ। ਹੂੰ।
ਕਹਿੰਦਾ ਠੀਕ ਆ। ਕਹਿੰਦਾ ਦੱਖਣ ਵਾਲੇ ਪਾਸੇ ਤੇ ਕਹਿੰਦਾ ਫੌਜ ਬੈਠੀ ਹੈ, ਸ਼ਰਾਬ ਪੀਤੀ ਹੈ।
ਅੱਛਾ।
ਕਹਿੰਦਾ ਕੋਈ ਨਾ। ਬਾਰਾਂ ਵੱਜ ਗਏ, ਜਦੋਂ ਰਾਤ ਦੇ ਬਾਰਾਂ ਵਜੇ ਉਹਨਾਂ ਨਸ਼ੇ ਵਾਲਾ ਬੰਦਾ ਢੇਲਾ ਪੈ ਜਾਂਦਾ।
ਹੂੰ।
ਮਹਾ ਸਿੰਘ ਕਹਿੰਦਾ, ਸਿੰਘੋ ਵੀ ਹੋ ਜਾਓ ਖੜੇ ਹੁਣ, ਪਾਓ ਘੋੜਿਆਂ ਦੇ ਕਾਠੀਆਂ, ਹੋ ਜਾਓ ਕਾਇਮ।
ਹੂੰ।
ਚਾਰ ਬੰਦਿਆਂ ਦੀ ਡਿਊਟੀ ਲਾਤੀ ਵੀ ਤੂੰ ਤਾਂ ਘੋੜਿਆਂ ਦੇ ਪਛਾੜੀਆਂ ਵੱਢਦੀ, ਮੁੜ ਕੇ ਘੋੜੇ ਨਾ ਨਾ ਦਿੱਥੇ ਹੁਣ ਇਹਨਾਂ ਨੂੰ।
ਠੀਕ ਹੈ।
ਕਹਿੰਦਾ ਚੰਗਾ ਜੀ। ਚਾਰ ਸਿੰਘਾਂ ਦੀ ਡਿਊਟੀ ਲਾਤੀ ਵੀ ਤੁਸੀਂ ਜਿਹੜੇ ਪਹਿਰੇ ਤੇ ਖੜੇ ਨੇ ਜਾਣ ਸਾਰ ਉਹ ਮਾਰਨੇ ਨੇ, ਮੂੰਹ ਤੇ ਹੱਥ ਧਰ ਕੇ। ਛੋਟੀ ਕਿਰਪਾਨ ਆ ਜਿਹੜੀ ਇਸੇ ਵਾਸਤੇ ਆ ਨਿੱਕੀ, ਛੋਟਾ ਸ਼ਸਤਰ ਹੈ ਇਹ, ਵੀ ਬੋਲਣ ਨਹੀਂ ਦੇਣਾ, ਮੂੰਹ ਤੇ ਹੱਥ ਧਰ ਕੇ ਇੱਥੇ ਮਾਰਿਓ ਉਹਦੀ।
ਠੀਕ ਹੈ।
ਦੋ ਸਿੰਘਾਂ ਦੇ ਪਹਿਰੇ ਲਾਤੇ ਅੰਦਰ, ਕਹਿੰਦੇ ਜਾਣ ਸਾਰ ਕੁੜੀਆਂ ਦੇ ਫਟਾਫਟ ਰੱਸੇ ਵੱਢ ਦਿਓ।
ਹੂੰ।
ਤੇ ਦੂਜਿਆਂ ਨੂੰ ਕਹਿੰਦੇ ਉੱਤੇ ਚਾੜ੍ਹ ਦਿਓ ਸੁੱਤੇ ਪਿਆਂ ਦੇ। ਜਕਾਰਾ ਸਿੱਖ ਦਾ ਜਕਾਰੇ ਦਾ ਮਸਲਾ ਇਹੀ ਐ ਹੁੰਦਾ, ਮੂਹਰਲੇ ਨੂੰ ਭੈ ਵੀ ਬਾਹਲੇ ਆ।
ਹੂੰ।
ਜਿਹੜਾ ਸੋਰ ਨਹਿਲ ਦਾ ਜਕਾਰਾ ਨਾ ਤਾਂ ਹੁਣ ਊਂ ਵੀ ਛੱਡੀ ਜਾਂਦੇ ਨੇ।
ਹੂੰ।
ਜਦੋਂ ਜਕਾਰਾ ਬੋਲਦਾ ਐਂ ਲੱਗਦਾ ਮੂਹਰੇ ਦੁਸ਼ਮਣ ਭੁੱਤ ਬਾਹਲੇ ਸਿੱਖ ਆ ਗਏ ਇਕੱਠੇ ਹੋ ਕੇ।
ਹੂੰ।
ਹੈਂ, ਕਹਿੰਦਾ ਜਕਾਰਾ ਛੱਡ ਕੇ ਚਾੜ੍ਹ ਦਿਓ, ਕੁਛ ਨੂੰ ਵੱਢ ਦਿਓ, ਕਈਆਂ ਨੂੰ ਘੋੜੇ ਲਾ ਤੜ ਦੇਣਗੇ। ਆ ਮਾਂ ਜਰਾ ਘੋੜੇ ਉੱਤੇ ਭੱਜ ਗਏ, ਘੋੜੇ ਭੱਜ ਗਏ।
ਹੂੰ। ਹੂੰ। ਠੀਕ ਹੈ।
ਕੁੜੀਆਂ ਜਿਉਂ ਛਡਾ ਕੇ ਸਾਰੀਆਂ ਕੁੜੀਆਂ ਭਾਈ ਉਹ ਰਾਤੇ ਰਾਤ ਚਾਲੀ ਪੰਤਾਲੀ ਕੋਹ ਵਾਟ ਕੱਢੀ।
ਠੀਕ ਹੈ।
ਦਿਨ ਚੜ੍ਹ ਗਿਆ, ਖੂਹ ਆ ਗਿਆ। ਸਿੰਘ ਕਹਿੰਦੇ ਭਾਈ ਇਸ਼ਨਾਨ ਕਰੋ ਤੇ ਪਾਠ ਕਰੋ। ਪਾਠ ਕਰਿਆ। ਕਹਿੰਦੇ ਵੀ ਐਂ ਕਰੋ, ਕੁੜੀਆਂ ਨੂੰ ਪੁੱਛੋ ਭਾਈ ਵੀ ਕਿਹੜੇ ਕਿਹੜੇ ਪਿੰਡ ਦੀਆਂ ਹੋ ਤੁਸੀਂ।
ਹੂੰ।
ਉਹ ਪੁੱਛਿਆ, ਮੈਂ ਫਲਾਣੇ ਪਿੰਡ ਦੀ ਹਾਂ, ਮੈਂ ਫਲਾਣੇ ਪਿੰਡ ਦੀ ਹਾਂ। ਚਾਰ ਚਾਰ ਪੰਜ ਪੰਜ ਕੁੜੀਆਂ ਨੂੰ ਇੱਕ ਇੱਕ ਸਿੱਖ ਜਾ ਕੇ ਛੱਡੀ ਗਏ ਪਿੰਡਾਂ 'ਚ ਜਿੱਥੋਂ ਗਏ ਸੀ।
ਹੂੰ।
ਇੱਕ ਕੁੜੀ ਸਵਰਨ ਕੌਰ ਖੱਤਰੀਆਂ ਦੀ ਕੁੜੀ ਤੋਂ ਚੁੱਪ ਕਰਕੇ ਖੜੀ ਰਹੀ।
ਹੂੰ।
ਮਹਾਂ ਸਿੰਘ ਕਹਿਣ ਲੱਗਾ, ਬੇਟਾ ਤੂੰ ਦੱਸ ਤੂੰ ਕਿਹੜੇ ਪਿੰਡ ਦੀ ਹੈ?
ਹੂੰ।
ਉਹ ਚੁੱਪ ਕਰ ਗਈ, ਫੇਰ ਨਾ ਬੋਲੀ। ਕਹਿੰਦਾ ਨਹੀਂ ਬੇਟਾ ਦੱਸ। ਫੇਰ ਨਾ ਕਹਿੰਦਾ ਬੇਟਾ ਦੱਸ ਤੂੰ। ਕਹਿੰਦੀ ਮਹਾਰਾਜ ਮੈਂ ਨਾ ਮੇਰਾ ਪਿੰਡ ਆ ਨਾ ਕੋਈ ਮੇਰਾ ਮਾਂ ਪਿਓ, ਮੈਂ ਕੀ ਕਰਨਾ ਮਾਂ ਪਿਓ ਤੋਂ। ਕਹਿੰਦੀ ਮੇਰੇ ਤਿੰਨ ਭਰਾ ਸੀ, ਕਹਿੰਦੀ ਇੱਕ ਪਠਾਣ ਮੈਨੂੰ ਚੁੱਲ੍ਹੇ ਤੋਂ ਚੱਕ ਕੇ ਲਿਆਇਆ, ਕਹਿੰਦੀ ਮੈਂ ਉਹ ਵੱਢਣੇ ਨੇ, ਉਹਨਾਂ ਨੇ ਮੇਰੀ ਰੱਖਿਆ ਤਾਂ ਕੋਈ ਕਰ ਨਹੀਂ ਸਕੇ, ਤੁਸੀਂ ਸਾਡੇ ਮਾਂ ਪਿਓ, ਮੈਂ ਘਰੇ ਨਹੀਂ ਜਾਂਦੀ ਹੈਗੀ।
ਹੂੰ। ਹੂੰ। ਹੂੰ।
ਉਹ ਕਹਿੰਦਾ ਦੇਖ ਬੇਟਾ ਸਾਡਾ ਤਾਂ ਪਤਾ ਨਹੀਂ ਉਹਨਾਂ ਨੇ ਕਦੋਂ ਖੜਕ ਵੀ ਜੰਗਲ 'ਚ ਰਹਿਣੇ ਆ।
ਹੂੰ।
ਕਹਿੰਦੀ ਨਾ ਮੈਂ ਨਹੀਂ ਜਾਂਦੀ, ਮੈਨੂੰ ਅੰਮ੍ਰਿਤ ਛਕਾ ਦਿਓ ਭਾਈ। ਜਦੋਂ ਕੁੜੀ ਨਾ ਮੰਨੀ, ਸਿੰਘ ਕਹਿੰਦੇ ਫਿਰ ਅੰਮ੍ਰਿਤ ਛਕਾਤਾ ਭਾਈ ਉਹ ਕੁੜੀ ਨੂੰ।
ਹੂੰ।
ਮਹਾਂ ਸਿੰਘ ਨੇ ਹਰੀ ਸਿੰਘ ਦੀ ਫੌਜ 'ਚ ਭਰਤੀ ਕਰਤੀ ਉਹ।
ਠੀਕ ਹੈ।
ਹਰੀ ਸਿੰਘ ਨਲੂਆ ਜਰਨੈਲ ਸੀ ਮਹਾਰਾਜਾ ਰਣਜੀਤ ਸਿੰਘ ਦਾ, ਬਹੁਤ ਤਕੜਾ ਜਰਨੈਲ ਸੀ ਬਾਬਾ ਫੂਲਾ ਹਰੀ ਸਿੰਘ, ਬਹੁਤ ਕਾਬਲ ਕੰਧਾਰ ਖੰਡੇ ਨਾਲ ਇਹਨਾਂ ਨੇ ਜਿੱਤ ਲਈ ਜਿਹੜੀ ਅੱਜ ਅਮਰੀਕਾ ਤੋਂ ਹਿੱਲੀ ਨਹੀਂ ਪਠਾਨ।
ਹੂੰ। ਹੂੰ।
ਬਈ ਉਹਦੀ ਫੌਜ ਜਦੋਂ ਕਰਤੀ ਇਹ, ਉਹ ਮੈਂ ਆਖਿਆ ਭਾਈ ਉਹ ਉਦੋਂ ਸਾਡੇ ਸਿੱਖਾਂ ਦੇ ਬਾਰਾਂ ਵਜੇ ਦੀ ਆਪਣੇ ਸਿੱਖਾਂ ਦਾ ਚੱਕ ਦੀ ਕੂਕ ਹੈਂ ਭਾਈ ਹਿੰਦੂ ਚ ਬਹੁਤੇ ਲੜਾਈ ਹੋ ਜਾਏਗੀ, ਕਹਿੰਦੇ ਹੋ ਜਾਣ, ਕੁੜੀਆਂ ਛੋਡੀਆਂ ਲੜੇ ਸਾਡੇ ਸਿੱਖ।
ਹੂੰ।
ਹੈਂ ਭਾਈ ਇੱਕ ਚੌਧਰੀ ਕਹਿੰਦਾ ਸਰਦਾਰ ਦੀ ਗੱਲ ਸੱਚੀ ਐ, ਕਹਿੰਦਾ ਆਪਣੀਆਂ ਕੁੜੀਆਂ ਛਡਾਈਆਂ ਸੀ ਕਹਿੰਦਾ ਉਹਨਾਂ ਨੇ।
ਹੂੰ।
ਮੈਂ ਤਾਂ ਕਹਿੰਦਾ ਸਾਡੇ ਸਿੱਖਾਂ ਦੀ ਪਤਾ ਨਹੀਂ ਕਦੋਂ ਬਾਰਾਂ ਵੱਜਦੇ, ਇਹਨਾਂ ਦਾ ਪਤਾ ਹੀ ਨਹੀਂ ਵੀ ਕਦੋਂ ਬਾਰਾਂ ਵੱਜਦੇ ਆ।
ਹੂੰ।
ਉੱਥੇ ਬਾਰਾਂ ਵਜੇ ਸੀ। ਮੈਂ ਕਿਹਾ ਥੋੜੀ ਤਿੰਨ ਸੌ ਕੁੜੀ ਛਡਾ ਕੇ ਲਿਆਏ ਨੇ। ਮੈਂ ਕਿਹਾ ਇਹ ਉਹ ਕੁੜੀ ਜਿਹੜੀ ਹਰੀ ਸਿੰਘ ਨੇ ਭਰਤੀ ਕਰਾਈ ਦੀ, ਮਹਾਂ ਸਿੰਘ ਨੇ ਹਰੀ ਜਦੋਂ ਜਮਰੋਹ ਦੇ ਕਿਲੇ ਨੂੰ ਹਰੀ ਸਿੰਘ ਤਾਂ ਬਿਮਾਰ ਹੋ ਗਏ, ਇਹ ਤਾਂ ਪਸਾਵਰ ਆ ਗਏ।
ਹੂੰ। ਹੂੰ। ਹੂੰ।
ਵੈਦ ਨੇ ਕਿਹਾ ਵੀ ਰੈਸਟ ਕਰਨੀ ਹੈ ਤਾਂ ਜੰਗ ਨਹੀਂ ਕਰਨਾ, ਵੀ ਜਾਣਾ ਨਹੀਂ।
ਠੀਕ ਹੈ। ਠੀਕ ਹੈ।
ਉਧਰੋਂ ਉਹ ਸ਼ੰਮੀ ਖਾਂ ਜਰਨੈਲ ਪਠਾਨ ਸੀ, ਉਹਨੇ ਕਿਲ੍ਹਾ ਘੇਰ ਲਿਆ ਜਮਰੋਹ ਦਾ।
ਠੀਕ ਹੈ।
ਸਿੱਖ ਥੋੜੇ ਰਹਿ ਗਏ ਤੇ ਉਹਨਾਂ ਕੋਲ ਤੋਪਾਂ ਸੀ। ਰਾਤ ਨੂੰ ਸਿੱਖ ਕਿਲੇ ਦਾ ਕੰਧਾਂ ਕੱਢਿਆ ਕਰਨ, ਉੱਤੇ ਤੋਪਾਂ ਦੇ ਫੈਰ ਮਾਰ ਕੇ ਕੰਧਾਂ ਢਾਹ ਦਿਆ ਕਰਨ।
ਹੂੰ।
ਮਹਾਂ ਸਿੰਘ ਕਹਿੰਦਾ ਵੀ ਹੁਣ ਖਤਰਾ ਹੈ, ਵੀ ਹੁਣ ਹਰੀ ਸਿੰਘ ਤੋਂ ਬਗੈਰ ਨਹੀਂ ਇੱਥੇ ਕੰਮ ਚੱਲਣਾ।
ਹੂੰ।
ਉਹ ਕਹਿਣ ਲਈ ਵੀ ਹੁਣ ਜਾਵੇ ਕਿਹੜਾ, ਚਾਰ ਸਵੇਰੇ ਫੌਜ ਬੈਠੀ।
ਹੂੰ।
ਉਹ ਕੁੜੀ ਕਹਿੰਦੀ ਵੀ ਜਥੇਦਾਰ ਜੀ, ਮੈਨੂੰ ਇਹ ਸੇਵਾ ਦਿਓ। ਕਹਿੰਦੇ ਨਾ, ਤੂੰ ਕੰਨਿਆ, ਤੂੰ ਘੇਰੀ ਗਈ, ਸਾਡੀ ਤੇ ਪੱਟੀ ਮਿਸ ਹੋ ਜੂ।
ਹੂੰ।
ਕਹਿੰਦੀ ਮੈਨੂੰ ਐ ਦੱਸੋ, ਮੈਨੂੰ ਜਿਹੜਾ ਅੰਮ੍ਰਿਤ ਛਕਾਇਆ ਇਹ ਸੋਡੇ ਵਾਲਾ ਕਿ ਕੋਈ ਹੋਰ ਹੈ?
ਹੂੰ।
ਕਹਿੰਦਾ ਨਾ, ਅੰਮ੍ਰਿਤ ਤਾਂ ਇੱਕੋ ਹੀ ਹੈ। ਕਹਿੰਦੀ ਫਿਰ ਮੈਂ ਗੁਰੂ ਦੀ ਸਿੰਘ ਨੇ ਮੈਨੂੰ ਅੰਮ੍ਰਿਤ ਛਕਾਇਆ ਵਾ ਤੁਹਾਡਾ, ਇਹ ਸੇਵਾ ਮੈਨੂੰ ਦੇ, ਚਿੱਠੀ ਲਿਖ ਕੇ ਦੇ, ਮੈਂ ਹਰੀ ਸਿੰਘ ਕੋਲੇ ਪਸ਼ਾਵਰ ਮੈਂ ਜਾਊਂ।
ਹੂੰ। ਹੂੰ।
ਭਈ ਚਿੱਠੀ ਲਿਖਤੀ। ਉਹ ਕਹਿੰਦੀ ਬਸ ਇੱਕ ਗੱਲ ਕਰ ਦਿਓ ਵੀ ਮੈਂ ਜਦੋਂ ਘੋੜੇ ਤੇ ਬੈਠ ਗਈ, ਸ਼ਾਸਤਰ ਚਲਾਉਣਾ ਸਾਰਾ ਤੇਰਾ ਜਾਣਦੀ ਸੀ, ਵੀ ਤੁਸੀਂ ਜਕਾਰੇ ਛੱਡ ਦਿਓ ਉਦੋਂ।
ਹੂੰ।
ਰਾਤ ਦੇ ਬਾਰਾਂ ਵਜੇ ਛੱਡੇ ਜਕਾਰੇ, ਚੱਕਦਾ ਘੋੜਾ ਵਿੱਚ ਦੀ ਫੌਜਾਂ ਦੇ, ਕਿਸੇ ਦੇ ਮਾਰ ਗਈ, ਕਿਸੇ ਦੇ ਉੱਤੇ ਚੜਾ ਗਈ ਘੋੜਾ।
ਹੂੰ।
ਭਈ ਪਸ਼ਾਵਰ ਜਦੋਂ ਆਈ ਤੇ ਬਾਹਰ ਚ ਡਿਊਟੀ ਤੇ ਸਿੱਖ ਖੜਾ ਤੀ, ਕਹਿੰਦੀ ਵੀ ਮੈਂ ਹਰੀ ਸਿੰਘ ਨੂੰ ਮਿਲਣਾ।
ਹੂੰ।
ਉਹ ਕਹਿੰਦਾ ਕਿੱਥੋਂ ਆਈ ਆ ਭਾਈ, ਤੂੰ ਕੌਣ ਹੈ? ਕਿਉਂ ਉਹਦਾ ਸੀ ਡੀ ਦੀ ਡਰ ਸੀ ਵੀ ਪਠਾਣੀ ਨਾ ਹੋਵੇ ਇਹ।
ਹੂੰ।
ਕਹਿੰਦੀ ਮੈਂ ਜਮਰੋਧ ਦੇ ਕਿਲੇ ਚੋਂ ਆਈ ਹਾਂ। ਕਹਿੰਦਾ ਨਾ, ਅਸੀਂ ਨਹੀਂ ਮੰਨਦੇ, ਪ੍ਰੂਫ ਦੇ।
ਹੂੰ।
ਉਹਨੇ ਕੱਢ ਕੇ ਚਿੱਠੀ ਦਿਖਾ ਦਿੱਤੀ, ਕਹਿੰਦੀ ਆ ਦੇਖ, ਮਹਾਂ ਸਿੰਘ ਦੀ ਲਿਖੀ ਹੈ। ਕਹਿੰਦਾ ਠੀਕ ਆ। ਭਾਈ ਜਦੋਂ ਗਏ, ਹਰੀ ਸਿੰਘ ਮੰਜੇ ਤੇ ਪਿਆ ਸੀ। ਕਹਿੰਦੇ ਜਦੋਂ ਫਤਿਹ ਬੁਲਾਈ, ਫਤਿਹ ਬੁਲਾ ਕੇ ਕਹਿੰਦਾ ਬੇਟਾ, ਜਦੋਂ ਕੱਢ ਕੇ ਮਹਾਂ ਸਿੰਘ ਦੀ ਚਿੱਠੀ ਫੜਾਈ, ਪੜ੍ਹੀ ਚਿੱਠੀ, ਮਾਰ ਰੋਬ ਨਾ ਮਾਰਿਆ ਝੂਟਾ, ਬਾਹੀਆਂ ਟੁੱਟ ਗਈਆਂ ਮੰਜੇ ਦੇ।
ਹੂੰ।
ਪੰਜ ਮਣ ਪੱਕਾ ਵਜਨ ਸੀ ਹਰੀ ਸਿੰਘ ਚ, ਅਠਾਰਾਂ ਸੇਰ ਦਾ ਖੰਡਾ ਸੀ,
ਅੱਛਾ।
ਬੜਾ ਤਕੜਾ ਯੋਧਾ ਸੀ ਯਾਰ।
ਚਾਂਦੀ ਦੇ ਰੁਪਈਏ ਦੇ ਨਾ ਐਂ ਮਲ ਕੇ ਨੰਬਰ ਢਾਹ ਦਿੰਦਾ, ਆਪਾਂ ਹਥੌੜੀ ਨਾਲ ਕੁੱਟੀ ਆਪਾਂ ਤੋਂ ਢਹਿੰਦੇ ਨਹੀਂ, ਐਡਾ ਸਖਤ ਸਰੀਰ ਸੀ ਉਹਦਾ।
ਹੂੰ।
ਉਹ ਕਹਿੰਦਾ ਬੇਟਾ ਤੈਂ ਨਹੀਂ, ਤੂੰ ਕਿਉਂ ਆਈ, ਮੇਰੇ ਸਿੱਖ ਨਾ ਆਇਆ? ਕਹਿੰਦੀ ਨਹੀਂ ਮਹਾਰਾਜ, ਮੈਂ ਸੇਵਾ ਮੰਗੀ ਸੀ।
ਹੂੰ।
ਕਹਿੰਦਾ ਮੇਰਾ ਘੋੜਾ ਲਿਆਓ ਵੀ ਮੇਰੇ ਸ਼ਾਸਤਰ ਵਸਤਰ। ਵੈਦ ਭੱਜ ਕੇ ਆਇਆ, ਕਹਿੰਦਾ ਰੈਸਟ, ਕਹਿੰਦਾ ਹੁਣ ਰੈਸਟ ਆ, ਮੇਰੇ ਸਿੱਖਾਂ ਨੂੰ ਘੇਰਾ ਪਿਆ ਹੋਵੇ।
ਹੂੰ।
ਕਹਿੰਦਾ ਹਟ ਜਾ ਪਾਸੇ, ਹੁਣ ਕੋਈ ਰੈਸਟ ਦੀ ਲੋੜ ਨਹੀਂ, ਮੇਰਾ ਘੋੜਾ ਲਿਆਓ। ਮਹਾਰਾਜਾ ਰਣਜੀਤ ਸਿੰਘ ਨੇ ਕਾਬਲ ਤੋਂ ਦੋ ਘੋੜੇ ਲਿਆਂਦੇ ਸੀ, ਹਰੇਕ ਘੋੜਾ ਭਾਰ ਨਹੀਂ ਸੀ ਝੱਲਦਾ।
ਅੱਛਾ ਜੀ।
ਜੇ ਜਦੋਂ ਜੰਗ ਕਰਦਾ ਨਾ, ਘੋੜਾ ਮਰ ਜਾਂਦਾ ਇਹਦਾ, ਕਿ ਵਜਨ ਇੰਨਾ ਸੀ, ਕਰੋਧ ਨਾਲ ਖੰਡਾ ਚਲਾਉਣਾ।
ਹੂੰ।
ਫਿਰ ਕਾਬਲ ਚੋਂ ਘੋੜੇ ਮੰਗਾਏ ਦੋ, ਉਹ ਇਹਦੀ ਸਵਾਰੀ ਚੱਕਦੇ ਸੀ। ਕਹਿੰਦਾ ਮੇਰਾ ਘੋੜਾ ਲਿਆ ਦਿਓ। ਲੈ ਕੇ ਘੋੜਾ ਜਦੋਂ ਬਸ ਬਾਗਾ ਜਮਰੋਹ ਦੇ ਕਿਲੇ ਦੇ ਵਿੱਚ, ਤੇ ਇੱਕ ਦੇ ਤੜਕੇ ਬਾਹਰ ਨਿਕਲਿਆ, ਇੱਕ ਪਠਾਨ ਲੁਕਿਆ ਬੈਠਾ ਸੀ ਪਹਾੜੀ 'ਚ, ਉਹਨੇ ਫੈਰ ਮਾਰਿਆ ਇਹਦੇ। ਜੋ ਫੈਰ ਵੱਜਿਆ, ਫੈਰ ਵੱਜੇ ਸਣੇ ਉਹਦਾ ਮਾਰਤਾ ਜਾ ਕੇ ਖੰਡੇ ਨਾਲ।
ਹੂੰ।
ਫਿਰ ਕਿਲੇ 'ਚ ਆ ਗਿਆ, ਕਹਿੰਦਾ ਸਿੰਘਾਂ ਨੂੰ ਕਹਿੰਦਾ ਦੇਖੋ ਮੈਂ ਬਚਦਾ ਨਹੀਂ, ਮੇਰੇ ਫੈਰ ਵਾਲਾ ਵੱਡਾ ਵੱਜਿਆ ਵੱਜਿਆ, ਤੁਸੀਂ ਰੋਣਾ ਨਹੀਂ ਕਿਸੇ ਨੇ, ਮੇਰੀ ਨਾ ਸਰੀ ਕੋ ਹਾਥੀ ਦੇ ਹੌਦੇ ਤੇ ਢੂਹ ਲਾ ਕੇ ਮੈਨੂੰ ਐ ਬਹਾ ਦਿਓ, ਮੇਰਾ ਕਛਹਿਰਾ ਸੁੱਕਣਾ ਪਾ ਦਿਓ ਨਾਲ, ਹਾਥੀ ਮੂਹਰੇ ਲਾ ਦਿਓ, ਸੁਰ ਕੋਈ ਮਰਿਆ ਹੋਇਆ ਕੱਢ ਲਿਆ ਇਹਦੀ। ਜਮਰੋਹ ਦੇ ਕਿਲੇ 'ਚੋਂ ਇੱਕ ਜੱਟ ਦੀ ਐਡੀ ਵੱਡੀ ਚੜ੍ਹਾਈ ਸੀ। ਹਜੇ ਕਾਬਲ 'ਚ ਕਹਿੰਦੇ ਜੇ ਕਹਿ ਦੇਣ ਨਾ ਬੁੱਢੀਆਂ ਆ ਗਿਆ ਹਰੀਆ, ਜਵਾਕ ਰੋਂਦੇ ਚੁੱਪ ਕਰਦੇ ਨੇ ਪਠਾਣੀਆਂ ਦੇ।
ਐਡੀ ਵੱਡੀ ਉਹ ਬੰਦੇ ਦੀ ਤੇਜ਼ੀ ਸੀਗੀ। ਅੱਜ ਮੈਂ ਆਪਣੀ ਬੁੜੀਆਂ ਮਾਊ ਨਹੀਂ ਕਹਿੰਦਾ, ਪਤਾ ਨਹੀਂ ਇਹਨਾਂ ਨੂੰ ਵੀ ਮਾਊ ਕੌਣ ਹੈ, ਜਰਨੈਲ ਹੋਇਆ ਕਿ ਮੁਸਲਮਾਨ ਮਾਊ।
ਹਾਂ, ਮਾਊ ਕੀ ਹੁੰਦਾ?
ਹੂੰ
ਹੂੰ ਕਹਿੰਦੇ ਆ ਗਿਆ ਮਾਊ, ਆਪਣੇ ਡਰ ਜਾਂਦੇ ਨਾ ਐ।
ਹੂੰ
ਉਹ ਕਹਿੰਦੇ ਜੇ ਉੱਥੇ ਰੋਂਦਾ ਨਾ ਪਠਾਣੀਆਂ ਦਾ ਜਵਾਕ, ਕਹਿੰਦੇ ਨੇ ਆ ਗਿਆ ਹਰੀਆ, ਰੋਣੋਂ ਚੁੱਪ ਕਰ ਜਾਂਦਾ ਹੈ।
ਹੂੰ
ਇੱਕ ਐਡਾ ਤਕੜਾ ਜਰਨੈਲ ਸੀ, ਬਹੁਤ ਸਰੀਰ ਹੀ ਬੜਾ ਸਖਤ ਸੀ ਉਹਦਾ।
ਠੀਕ ਹੈ।
ਹਾਂ, ਬੜਾ ਜਵਾਨ ਸੀ, ਬਹੁਤ ਨਰੋਆ। ਇਧਰ ਬਾਬਾ ਫੂਲਾ ਸੀ ਨਿਹੰਗ ਸਿੰਘ, ਉਹ ਕੜਕਾਂ ਦੇ ਜਾਣਾ ਸੀ। ਉਹ ਤਾਂ ਕਿਰਾਂ ਪੱਗ ਬੰਨ੍ਹਦਾ ਸੀ। ਕਹਿੰਦੇ ਇਹ ਨਿਹੰਗਾਂ ਦਾ ਅਸੂਲ ਹੈ, ਜਦੋਂ ਪੈਰ ਖੜਾ ਕੇ ਪੱਗ ਬੰਨ੍ਹਣ ਲੱਗ ਗਏ ਨਾ, ਪੈਰ ਨਹੀਂ ਹਿਲਾਉਂਦੇ। ਜਦੋਂ ਪੱਗ ਬੰਨ੍ਹਦੇ ਨੂੰ ਪਈ ਕਿਤੇ ਹਰੀਸੇ ਨੇ, ਇਹਨੇ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕਹਿੰਦਾ ਜਾਓ ਉਹਨੂੰ ਬਾਬੇ ਫੂਲੇ ਨੂੰ ਲੈ ਕੇ ਆਓ। ਪਈ ਜਦੋਂ ਪੱਗ ਬੰਨ੍ਹਦਾ ਸੀਗਾ, ਉਹ ਜਾ ਕੇ ਕਹਿੰਦਾ ਖਾਲਸਾ ਤੈਨੂੰ ਹਰੀ ਸਿੰਘ ਨੇ ਮੇਰੇ ਸੱਦਿਆ ਰਣਜੀਤ ਸਿੰਘ ਨੇ, ਬੋਲਿਆ ਨਾ, ਪੱਗ ਬੰਨ੍ਹ ਲਈ।
ਹੂੰ
ਕਹਿੰਦਾ ਕਾਣਿਆ ਕੀ ਕਹਿੰਦਾ ਸੀ ਓਏ? ਅੱਖ ਛੋਟੀ ਸੀ ਨਾ ਦੀ ਕਿ ਰਾਜੇ ਨੂੰ ਕਾਣਾ ਕਹਿਣਾ ਕਿਤੇ ਕੀ ਗੱਲ ਨਹੀਂ।
ਹੂੰ ਹੂੰ
ਉਹਨੇ ਦੇਖ ਲਿਆ ਵੀ ਤਾਂ ਹਰਖ ਗਿਆ।
ਹੂੰ
ਕਹਿੰਦਾ ਖਾਲਸਾ ਕੀ ਗੱਲ? ਕਹਿੰਦਾ ਪੱਗ ਬੰਨ੍ਹਦੇ ਨੂੰ ਬੁਲਾਤਾ ਮੈਨੂੰ ਜਾ ਕੇ, ਇੱਧਰ ਮੁੜ ਕੇ ਜੇ ਮੈਨੂੰ ਪੱਗ ਬੰਨ੍ਹਦੇ ਨੂੰ ਬੁਲਾ, ਗਲ ਵੱਢ ਦੂੰ।
ਹੂੰ
ਸਾਡਾ ਅਸੂਲ ਹੈ ਸਿੱਖ ਦਾ, ਕਹਿੰਦਾ ਜਦੋਂ ਦਸਤਾਰਾ ਸੱਦਾਂ ਦੇ ਮੈਂ ਕਹਿੰਦੇ ਸਾਨੂੰ ਬੁਲਾਉਣਾ ਨਹੀਂ ਕਿਸੇ ਨੇ। ਕਹਿੰਦਾ ਆਪਾਂ ਫਿਰ ਐਂ ਕਰਕੇ ਚੜ੍ਹਾਈ ਕਰਨੀ ਹੈ। ਕਹਿੰਦਾ ਚੱਲ। ਜਦੋਂ ਕਾਬਲ ਦੇ ਕਰਾਈ ਚੜ੍ਹਾਈ ਕਰਾਈ ਇਹਨਾਂ ਨੇ, ਅਰਦਾਸ ਕਰਕੇ ਤੁਰ ਪਏ। ਜਦੋਂ ਮੂਹਰੇ ਹਰੀ ਸਿੰਘ ਇਹ ਇਹ ਮੂਹਰੇ ਲੰਘ ਕੇ ਮਹਾਰਾਜਾ ਰਣਜੀਤ ਫੌਜ ਪਿੱਛੇ ਰਹਿ ਗਈ। ਸਤਲੁਜ ਪਾਰ ਦਰਿਆ ਪਾਰ ਕਰਨ ਲੱਗੇ, ਉਹ ਕਹਿੰਦਾ ਕਹਿੰਦਾ ਫੂਲਾ ਸਿਆਂ ਖੜ੍ਹ ਜਾ, ਫੌਜ ਪਿੱਛੇ ਹੈ।
ਹੂੰ
ਕਹਿੰਦਾ ਕਾਣਿਆਂ ਅਰਦਾਸ ਕਰਕੇ ਤੁਰਿਆ, ਗੁਰੂ ਦਾ ਸਿੱਖ ਮੈਂ ਰੁਕੂੰਗਾ?
ਹੂੰ
ਮੈਂ ਨਹੀਂ ਰੁਕਦਾ। ਕਹਿੰਦਾ ਘੋੜਾ ਛੱਡਤਾ ਵਿੱਚ ਦਰਿਆ ਦੇ, ਅੜਕ ਦਰਿਆ ਕਹਿੰਦੇ ਜਿਹਨੂੰ ਰੋਕਤਾ, ਉੱਥੋਂ ਅੜਕ ਕਹਿਣ ਲੱਗੇ ਨੇ।
ਹੂੰ ਹੂੰ
ਸਾਰੀ ਫੌਜ ਲੰਘ ਗਈ, ਫਿਰ ਪਠਾਣਾਂ ਨੂੰ ਪੈ ਗਈ ਭਾਜੜਾਂ। ਕਹਿੰਦੇ ਭਾਵੇਂ ਪਾਣੀ ਰਾਹ ਦਾ, ਆਪਾਂ ਇਹਨਾਂ ਮੂਹਰੇ ਕੀ ਚੀਜ਼ ਆ, ਵੀ ਇਹ ਕਿੱਡੇ ਤਕੜੇ ਬੰਦੇ ਆ।
ਹੂੰ
ਉਹ ਕਹਿੰਦਾ ਅਰਦਾਸ ਕਰਕੇ ਤੁਰਿਆ ਮੈਂ ਗੁਰੂ ਦਾ ਸਿੱਖ ਹਾਂ, ਕਹਿੰਦਾ ਰੋਕਣ ਦਾ ਕੰਮ ਨਹੀਂ, ਫੌਜ ਆਉਂਦੀ ਰਹੂ ਪਿੱਛੇ। ਕਹਿੰਦਾ ਮੈਂ ਨਹੀਂ ਘੋੜਾ, ਮੈਂ ਤਾਂ ਘੋੜਾ ਛਿੱਟੂ ਇਹਦੇ ਵਿੱਚ। ਛੱਡ ਕੇ ਜੈਕਾਰਾ ਛਿੱਟਤਾ, ਦਰਿਆ ਰੋਕਤੇ ਜਿਹਨੂੰ ਅੜਕ ਕਹਿਣ ਲੱਗਿਆ ਲੋਕ।
ਠੀਕ ਹੈ।
ਫਿਰ ਕਾਬਲ ਦਾ ਏਰੀਆ ਸਰ ਕਰਤਾ ਇਹਨਾਂ ਨੇ। ਕਾਬਲ ਨਹੀਂ ਜਿੱਤੀ ਨਹੀਂ ਗਈ, ਪਠਾਨ ਆ ਉੱਥੇ ਸਾਰਾ, ਪਠਾਨਾਂ ਦਾ ਏਰੀਆ ਆ। ਤਾਲੀਬਾਨ ਕਹਿੰਦੇ ਜਿਹਨੂੰ ਆਪਾਂ, ਇਹ ਸਾਰਾ ਪਠਾਨ ਆ।
ਹੂੰ ਇਹ ਸਾਰੇ ਪਠਾਨ ਨੇ।
ਹਾਂ, ਇਹ ਪਠਾਨ ਨੇ, ਇਹ ਬਹੁਤ ਆਪਣੀ ਸਿੱਖ ਕੌਮ ਵਾਂਗੂ ਨਾ ਬਾਹਲੀ ਲੜਾਕੀ ਕੌਮ ਹੈ ਪਠਾਨਾਂ ਦੀ।
ਕੱਲੇ ਸਿੰਘਾਂ ਤੋਂ ਡਰਦੇ ਨੇ ਯਾਰ, ਹੋਰ ਕਿਸੇ ਤੋਂ ਨਹੀਂ ਡਰਦੇ।
ਬਈ ਇੱਕ ਸਿੰਘ ਮੁਕਾਬਲਾ ਕਰਦੀ ਸੀ ਇਹਨਾਂ ਦਾ, ਨਹੀਂ ਦੂਜਿਆਂ ਤਾਂ ਇਹ ਸਾਂਗ ਦਿੰਦੇ ਸੀਗੇ। ਇਹ ਇਹਦੇ ਕੋਲੇ ਜਿਹੜੇ ਫੌਜ ਦੇ ਇਹ ਦੋਏ ਜਰਨੈਲ ਸੀ ਤਾਂ ਬਹੁਤ ਤਕੜੇ ਸੀ।
ਹੂੰ
ਹਰੀ ਸਿੰਘ ਨਲੂਆ ਤਾਂ ਬਹੁਤ ਜਵਾਨ ਤੇ ਬਹੁਤ ਜ਼ਿਆਦਾ ਤਕੜਾ ਸੀ। ਫਿਰ ਇਹਦੀ ਪਸ਼ਾਵਰ ਦੇ ਵਿੱਚ ਇੱਥੇ ਆ ਕੇ ਮੇਰਾ ਸੰਸਕਾਰ ਕੀਤਾ, ਉੱਥੇ ਸਮਾਧ ਬਣੀ ਹੈ ਪਸ਼ਾਵਰ ਦੇ ਵਿੱਚ।
ਇਹ ਤਾਂ ਇੱਕ ਮਹਾਰਾਜਾ ਜਿਹੜਾ ਇਹ ਰਣਜੀਤ ਸਿੰਘ ਹੋਇਆ ਨਾ, ਇਹ ਔਰੰਗਜ਼ੇਬ ਦੇ ਨਾਲ ਤਪੱਸਿਆ ਕਰੀ ਵੀ ਹੈ ਇਹਦੀ, ਦਸਵੇਂ ਪਾਤਸ਼ਾਹ ਦੀ।
ਹੂੰ ਹੂੰ। ਠੀਕ ਹੈ।
ਖੇਮਕੁੰਡ ਤੇ ਦੋਨਾਂ ਦੀ ਤਪੱਸਿਆ ਕਰ। ਜਿਹੜਾ ਔਰੰਗਜ਼ੇਬ ਸੀ ਵੀ ਬਹੁਤ ਤਪੱਸੀ ਬੰਦਾ ਸੀ, ਬਹੁਤ ਭਜਨ ਕਰਿਆ ਸੀ ਇਹਦਾ।
ਹੂੰ।
ਇਹ ਸੁਰਤ ਨਾਲ ਨਾ ਰੋਜ਼ ਮੱਕੇ ਜਾਂਦਾ ਹੁੰਦਾ।
ਅੱਛਾ।
ਤੇ ਜਦੋਂ ਇਹਦੇ ਮਹਾਰਾਜ ਇਹਨਾਂ ਨਾਲ ਪਟਾਈ ਪੈ ਗਈ ਦੇ ਲਾ, ਜਦੋਂ ਫਿਰ ਮਹਾਰਾਜ ਕਾਂਗੜ ਦੀਨੇ ਆਏ ਆ, ਜਫਰਨਾਮਾ ਲਿਖਿਆ ਇੱਥੋਂ।
ਹੂੰ। ਲਿਖਿਆ।
ਸਿੱਖ ਕਹਿੰਦੇ ਜੀ ਇਹਨੇ ਬੜੇ ਦੁਖੀ ਕਰਿਆ। ਕਹਿੰਦਾ ਭਾਈ ਜੇ ਸਿੰਘੋ ਬਾਹਲਾ ਕਹਿਣ ਚਿੱਠੀ ਨਾਲ ਮਾਰ ਦਿੰਦੇ ਆ। ਜਿਹੜੇ ਮੇਰੇ ਵਰਗੇ ਡਰਾਕਲ ਜੀ ਦੀ ਕਹਿੰਦੇ ਮਹਾਰਾਜ ਵਰ ਕਿਉਂ ਚਿਰ ਲਾਇਆ, ਵੱਢੋ ਜੂੜੇ ਦਾ। ਹਾਂ ਮਾਰੋ ਕਹਿੰਦੇ, ਕਹਿੰਦੇ ਰਾਜ ਰਹਿੰਦਾ ਇਹਦਾ। ਕਹਿੰਦੇ ਜੀ ਫੇਰ ਦੇ ਦਿਓ। ਚਾਲੀ ਸਾਲ ਕਹਿੰਦਾ ਰਾਜ ਰਹਿੰਦਾ ਹੈ ਜੀ ਇਹਦਾ।
ਅੱਸੀ ਸਾਲ ਦਾ ਰਾਜ ਸੀ ਬਾਬਾ ਹਨਾ ਇਹਦਾ?
ਹਾਂ, ਅੱਸੀ ਸਾਲ ਦਾ ਰਾਜ ਸੀ, ਚਾਲੀ ਸਾਲ ਇਹਨੇ ਕਰ ਲਿਆ ਸੀ, ਚਾਲੀ ਸਾਲ ਕਹਿੰਦਾ ਇਹਦਾ ਰਾਜ ਰਹਿੰਦਾ। ਕਹਿੰਦੇ ਜੀ ਫੇਰ ਦੇ ਦਿਓ। ਮਹਾਰਾਜ ਨੇ ਭਈ ਫਿਰ ਜਾਫਰਨਾਮਾ ਲਿਖਿਆ ਵੀ ਤੁਸੀਂ ਕੁਰਾਨ ਦੀਆਂ ਕਸਮਾਂ ਖਾਧੀਆਂ, ਮੈਂ ਤੁਹਾਡੀ ਕੁਰਾਨ ਦੀ ਇੱਜ਼ਤ ਕਰੀ, ਮੈਂ ਤੁਹਾਡੀ ਕਸਮ 'ਤੇ ਯਕੀਨ ਕਰਕੇ ਕਿਲ੍ਹਾ ਛੱਡਿਆ, ਤੈਂ ਮੇਰੇ ਬੱਚਿਆਂ 'ਤੇ ਵਾਰ ਕੀਤਾ, ਛੋਟਿਆਂ 'ਤੇ, ਇਹ ਸੂਰਮਿਆਂ ਦਾ ਕੰਮ ਨਹੀਂ।
ਹੂੰ ਹੂੰ ਹੂੰ
ਸਾਰਾ ਕੁਛ ਲਿਖ ਕੇ ਥੱਲੇ ਫਤਿਹ ਲਿਖਤੀ।
ਹੂੰ
ਇਹ ਬਿਮਾਰ ਸੀ, ਇਹਦੀ ਭੈਣ ਸੀ, ਕੁੜੀ ਸੀ ਨਜੀਰਾਂ, ਉਹ ਮਹਾਰਾਜ ਨੂੰ ਬਹੁਤ ਪਿਆਰ ਕਰਦੀ ਸੀ। ਉਹ ਕਿਹਾ ਕਰੇ ਬਾਈ ਕਿਉਂ ਲੜਦੇ ਆ, ਖੁਦਾ ਹੈ। ਕਹਿੰਦਾ ਹੁਣ ਤੈਨੂੰ ਮੈਂ ਮਾਰ ਤਾਂ ਸਕਦਾ ਨਹੀਂ, ਸ਼ਰ੍ਹਾ ਦਾ ਕਾਨੂੰਨ ਨਹੀਂ, ਪਰ ਮੈਂ ਤੈਨੂੰ ਵਿਆਹੁੰਦਾ ਨਹੀਂ, ਕੁਮਾਰੀ ਰੱਖੂੰ।
ਹੂੰ
ਉਹ ਜਦੋਂ ਭਾਈ ਸਿੰਘ ਗਏ, ਸਿੰਘ ਕਹਿੰਦੇ ਸਾਨੂੰ ਜਾਣ ਨਹੀਂ ਦੇਣਾ। ਕਹਿੰਦਾ ਤੁਸੀਂ ਉੱਥੇ ਲੁੱਕ ਕੇ ਬਹਿ ਜਾਓ, ਤੁਹਾਨੂੰ ਆਪੇ ਸੱਦੂ। ਸਿੱਖ ਪਰੇ ਜੰਗਲ 'ਚ ਬਹਿ ਗਏ ਭਾਈ। ਉਹ ਪਤਾ ਲੱਗ ਗਿਆ ਉਹਨੂੰ, ਕਹਿੰਦਾ ਯਾਰ ਪੰਜ ਸਿੰਘ ਆਏ ਨੇ, ਬੁਲਾ ਕੇ ਲਿਆਓ। ਭਾਈ ਕਹਿੰਦੇ ਕਿੱਥੇ ਨੇ? ਕਹਿੰਦਾ ਉਹ ਜੰਗਲ 'ਚ ਨੇ। ਗਏ ਸਿੰਘ ਬਾਗੇ, ਛੱਡਿਆ ਜੈਕਾਰਾ, ਚਿੱਠੀ ਕਰਤੀ ਮੂਹਰੇ। ਕਹਿੰਦੇ ਦੇਖ, ਕਹਿੰਦਾ ਚਾਲ ਚਾਲੀ ਸਾਲ ਰਾਜ ਰਹਿਣਾ ਮੇਰਾ, ਉਹ ਦੱਸੋ ਕਦੋਂ ਦੇਊਗਾ।
ਹੂੰ
ਫੇਰ ਉੱਥੋਂ ਭਾਈ ਮੁੜੇ ਸਿੱਖ, ਫੇਰ ਇੱਥੇ ਕਾਂਗੜ ਦੀਨੇ ਆਏ, ਉੱਚੇ ਥਾਂ ਗੁਰਦੁਆਰਾ ਮੇਰਾ ਦੇਖਿਆ ਦੀਨੇ, ਕਾਂਗੜ ਦੇ ਦੀਨੇ ਦਾ ਥੋੜ੍ਹਾ ਹੀ ਫਰਕ ਆ।
ਹੂੰ ਹੂੰ ਹੂੰ
ਉਹ ਕਹਿੰਦੇ ਜੀ ਤਾਂ ਐਂ ਕਹਿੰਦਾ, ਕਹਿੰਦੇ ਚੰਗਾ ਉਹਨੂੰ ਐਂ ਕਹਿ ਦੇ ਵੀ ਸਿੱਖੀ ਜਾਮੇ ਜਾਏਗਾ, ਤੇਰੀ ਕੱਖ ਛੋਟੀ ਹੋਊ, ਨਿਸ਼ਾਨੀ ਹੈ ਤੇਰੀ। ਫੇਰ ਭਾਈ ਜੋ ਪੜ੍ਹ ਲਿਆ ਕਰੇ ਫਤਿਹ ਨਾ ਬੋਲੋ, ਕੁੜੀ ਕਹਿੰਦੀ ਬੋਲਦੇ ਫਤਿਹ, ਪ੍ਰਾਣ ਨਹੀਂ ਤੇਰੇ ਨਿਕਲਣੇ।
ਹੂੰ
ਫੇਰ ਫੇਰ ਇਹ ਮਹਾਰਾਜਾ ਰਣਜੀਤ ਸਿੰਘ ਆਇਆ। ਪਹਿਲਾਂ ਤਾਂ ਸਿੱਖ ਮਾਰੇ, ਫੇਰ ਇਹਨੇ ਇਹ ਮੁਸਲਿਮ ਮਾਰੇ।
ਹੂੰ
ਜਦੋਂ ਜਾਮਾ ਬਦਲ ਗਿਆ ਫੇਰ ਦੇਖ ਲੈਣੇ ਬਹੁਤ।
ਹੂੰ।
ਫਿਰ ਇਹਦੀ ਅੱਖ ਛੋਟੀ ਦੀ ਇੱਕ ਇਹਦੀ ਨਿਸ਼ਾਨੀ ਤੀ, ਕਹਿੰਦਾ ਚਾਲੀ ਸਾਲ ਰਾਜ ਕਰੇਗਾ, ਤੇਰੀ ਅੱਖ ਛੋਟੀ ਹੋਊ, ਪਰ ਕਹਿੰਦਾ ਹੁਣ ਆ ਛੱਡ ਦੇ, ਕਹਿੰਦਾ ਹੁਣ ਤੂੰ ਜ਼ੁਲਮ ਬਾਹਲਾ ਜ਼ੁਲਮ ਕਰਨ ਲੱਗ ਗਿਆ, ਕਹਿੰਦਾ ਤੂੰ
ਚਾਲੀ ਸਾਲ ਦਾ ਰਾਜ ਹੀ ਉਹਦਾ ਸੀ, ਚਾਲੀ ਸਾਲ ਹੀ ਉਹਦਾ।
ਠੀਕ ਹੈ।
ਵੀ। ਇਸ ਕਰਕੇ ਤਾਂ ਜਿਹੜਾ ਇਹ ਤਾਕਤਾਂ ਸੀਗੀਆਂ, ਇਹ ਕਿਉਂ ਜਿਹੜਾ ਇਹ ਰੰਗਾ ਸੀ, ਇਹਨੇ ਤਾਂ ਆਪਦੇ ਨਹੀਂ ਬਖਸ਼ੇ ਸੀ, ਆਪਦੇ ਭਰਾ ਮਾਰੇ, ਪਿਓ ਮਾਰਿਆ, ਅੱਖਾਂ ਕੱਢਤੀਆਂ ਦੀ ਐਂ। ਇਹ ਜਿਹੜੀ ਇਹ ਮੁਸਲਮਾਨ ਕੌਮ ਹੈ, ਇਹ ਰਾਜ ਹੀ ਮਾਰ ਕੇ ਲੈਂਦੀ ਆ। ਆ ਪਾਕਿਸਤਾਨ 'ਚ ਵੀ ਹੁਣ ਇਹੀ ਕੁਛ ਹੈ, ਜਿਹਦਾ ਜ਼ੋਰ ਪੈ ਗਿਆ ਉਹਨੂੰ ਮਾਰ ਕੇ ਰਾਜ ਲੈਣਗੇ।
ਵੀ ਇਹ ਤਾਂ ਬਹੁਤ ਹਸਤੀਆਂ ਤਕੜੀਆਂ ਸੀ, ਇਹ ਤਾਂ ਗੁਰੂ ਸਾਹਿਬ ਦੀਆਂ ਪੈ- ਮਹਾਰਾਜਾ ਰਣਜੀਤ ਸਿੰਘ ਨੂੰ ਜਿੰਨਾ ਚਿਰ ਚਾਲੀ ਸਾਲ ਤੱਕ ਚਿੜੀ ਨਹੀਂ ਫੜਕਣ ਦਿੱਤੀ, ਜਿੰਨਾ ਚਿਰ ਰਾਜ ਦਾ ਹੁਕਮ ਸੀਗਾ, ਉਦੋਂ ਬਾਅਦ ਤਾਂ ਫਿਰ ਜਾਣਾ ਹੀ ਆ।
ਹੂੰ।
ਚਲੋ ਜੀ।